ਦੂਜਿਆਂ ਦੇ ਨਾਲ, ਘੱਟ ਗਿਣਤੀਆਂ ਦੇ ਨਾਲ ਇਸ ਤਰ੍ਹਾਂ ਜ਼ੁਲਮ ਕਰਨਾ, ਪਾਪ ਕਰਨਾ, ਇਹ ਤੇ ਇਹਨਾਂ ਦੀ ਆਦਤ ਹੈ ਸ਼ੁਰੂ ਤੋਂ। ਹੁਣ ਵੀ ਆ ਵੇਖੋ, ਹੜ੍ਹ ਆਏ ਨੇ, ਅੱਧਾ ਪੰਜਾਬ ਰੋੜ੍ਹ ਦਿੱਤਾ ਹੜ੍ਹਾਂ ਦੇ ਨਾਲ। ਖੇਤੀ ਦਾ, ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ ਹੈ। ਕਿਤਨੇ ਜੀ ਜਿਹੜੇ ਸਰੀਰ ਛੱਡ ਗਏ, ਲੋਕਾਂ ਦੇ ਘਰ ਖਤਮ ਹੋ ਗਏ। ਹੁਣ ਵਾਲੀ ਫਸਲ ਤੇ ਖਤਮ ਹੋਈ ਹੈ, ਆਉਣ ਵਾਲੀ ਵੀ ਫਸਲ ਖਤਮ ਹੀ ਹੈ। ਖੇਤਾਂ ਦੇ ਵਿੱਚ ਜਾ ਕੇ ਮਿੱਟੀ, ਰੇਤ ਆਦਿਕ ਜਾ ਕੇ ਬੈਠ ਗਈ, ਤਾਂ ਕਿਤਨਾ ਘਣਾ ਬਹੁਤਾ ਨੁਕਸਾਨ ਜਿਹੜਾ ਇਹ ਪੰਜਾਬ ਦਾ ਹੋਇਆ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੰਜਾਬ ਦੇ ਭਲੇ ਲਈ ਅਰਦਾਸ ਕਰਨੀ ਚਾਹੀਦੀ ਹੈ ਤੇ ਲੋੜਵੰਦਾਂ ਦੀ ਮਦਦ ਕਰਨ ਦਾ ਵੀ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਪੰਜਾਬ ਨਾਲ ਹਮੇਸ਼ਾ ਪੰਜਾਬ ਹੀ ਖੜ੍ਹਿਆ, ਕਦੇ ਹੋਰ ਨਹੀਂ ਖੜ੍ਹਿਆ। ਹੋਰਾਂ ਨਾਲ ਪੰਜਾਬ ਖੜ੍ਹਦਾ ਹੈ, ਪਰ ਪੰਜਾਬ ਨਾਲ ਕੋਈ ਨਹੀਂ ਖੜ੍ਹਦਾ। ਪਰ ਜਿਹੜੇ ਖੜ੍ਹੇ ਨੇ ਉਹਨਾਂ ਨੂੰ ਵੀ ਨਮਸਕਾਰ ਹੈ, ਕੋਈ ਵੀ ਹਨ। ਪੰਜਾਬ ਦੇ ਉਹ ਨੌਜਵਾਨ ਸੂਰਮੇ ਦਰਿਆਵਾਂ ਨੂੰ ਠੱਲ੍ਹ ਪਾਉਣ ਵਾਲੇ, ਲੋੜ ਪੈਂਦੀ ਤੇ ਦਰਿਆਵਾਂ ਨੂੰ ਵੀ ਠੱਲ੍ਹ ਪਾ ਦਿੰਦੇ। ਅੱਜ ਉਹਨਾਂ ਨੇ ਸੇਵਾ ਸੰਭਾਲੀ ਹੈ, ਇਲਾਕਿਆਂ ਵਿੱਚ ਵਿਚਰ ਕੇ ਲੋੜਵੰਦਾਂ ਦੀ ਮਦਦ ਕਰ ਰਹੇ ਨੇ। ਉਹਨਾਂ ਦੇ ਵਾਸਤੇ ਵੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਹਨ। ਸਤਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਹਮੇਸ਼ਾ ਹੀ ਪੰਜਾਬ ਦੇ ਨਾਲ ਵਿਤਕਰਾ ਹੋਇਆ ਹੈ, ਪੰਜਾਬ ਦੇ ਰਹਿਣ ਵਾਲੇ ਪੰਜਾਬੀਆਂ ਤੇ ਅਤੀ ਜ਼ੁਲਮ ਹੋਇਆ ਹੈ।